ਦੋਸਤੋ, ਅੱਜ ਤਿੰਨ ਨਗ ਲੈ ਕੇ ਆਏ ਆ, ਤਿੰਨੇ ਮਿੱਤਰੋ ਤੋਕੜਾਂ ਨੇ। ਬਾਈ ਨੇਮਪਾਲ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਬਾਈ ਦਾ ਜਿਹੜਾ ਪਿੰਡ ਹੈਗਾ ਜੀ ਗੋਨਿਆਣਾ ਕਲਾਂ, ਤਹਿਸੀਲ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਕਦੋਂ ਕਦੋਂ ਦੀਆਂ ਸੂਈਆਂ ਨੇ, ਕਿੰਨਾ ਕਿੰਨਾ ਦੁੱਧ ਹੈ, ਇਹਦੀ ਗੱਲਬਾਤ ਆਪਾਂ ਨਾਲ ਦੇ ਨਾਲ ਪਸ਼ੂ ਦਿਖਾਉਂਦੇ ਜਾਵਾਂਗੇ ਤੇ ਨਾਲ ਦੇ ਨਾਲ ਡਿਟੇਲ ਤੁਹਾਨੂੰ ਦਿੰਦੇ ਜਾਵਾਂਗੇ। ਸੋ ਪਹਿਲੇ ਨੰਬਰ ਤੇ ਜੇ ਆਪਾਂ ਗੱਲ ਕਰੀਏ, ਨੋਰਮਲ ਕੱਦ ਹੈ, ਥਣਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ। ਹਾਂਜੀ, ਇਹਦੀ ਸੂਆ ਕਿਹੜਾ ਜੀ ਪਹਿਲਾਂ ਤਾਂ ਇਹਦਾ?
ਦੂਜਾ ਸੂਆ ਸੂਈ ਵੀ ਆ ਬੈੜ ਬਾਈ ਇਹ।
ਦੂਜਾ ਸੂਆ ਸੂਈ ਵੀ ਆ। ਕਦੋਂ ਕਦੀ ਸੂਈ ਆ?
ਇਹਨੂੰ ਡੇਢ ਮਹੀਨਾ ਹੋ ਗਿਆ ਸੂਈ ਨੂੰ ਜੀ, ਮਗਰ ਬੱਚਾ ਜੀ।
ਮਗਰ ਬੱਚਾ ਹੈ? ਮਗਰ ਬੱਚਾ ਹੈਗਾ।
ਹਾਂਜੀ, ਬਾਈ ਕਿਲੋ ਦੁੱਧ ਲੀਟਰਾਂ ਨਾਲ ਮਿਲਣ ਵਾਲਾ ਤਿਆਰ ਹੈ ਇਸ ਵਕਤ ਜੀ।
ਬਾਈ ਲੀਟਰ ਦੁੱਧ ਤਿਆਰ ਹੈ।
ਹਾਂਜੀ, ਤੋਰ ਦਿੰਦੇ ਹਾਂ।
ਤੋਰੋ ਜੀ ਫਿਰ ਇੱਕ ਵਾਰੀ। ਸੋ ਡੇਢ ਪੌਣੇ ਦੋ ਕੁ ਮਹੀਨੇ ਬਾਈ ਕਹਿੰਦਾ ਵੀ ਹੋ ਗਏ ਸੂਈ ਨੂੰ, ਮਗਰ ਬੱਚਾ ਹੈ ਤੇ ਬਾਈ ਲੀਟਰ ਦੁੱਧ ਤਿਆਰ ਹੈ। ਜਰਸੀ ਤੇ ਐਚ ਐਫ ਦਾ ਮਿੱਤਰੋ ਕ੍ਰਾਸ ਹੈ, ਕਿਉਂਕਿ ਮੂੰਹ ਮੜੰਗਾ ਜਿਹੜਾ ਜਰਸੀ ਵਾਲਾ, ਥਣਲੇਵਾ ਵੀ ਜਰਸੀ ਵਾਲਾ ਤੇ ਰੰਗ ਮਿੱਤਰੋ ਐਚ ਐਫ ਵਾਲਾ। ਥਣਲੇਵੇ ਦੀ, ਹਾਂ ਬੱਚਾ ਉਹ ਸਾਹਮਣੇ ਖੜਾ ਤੇ ਥਣਲੇਵੇ ਦੀ ਬਣਤਰ ਤੁਸੀਂ ਦੇਖ ਸਕਦੇ ਹੋ।
ਬੱਚਾ ਉਹ ਖੜਾ ਜੀ ਇਹਦਾ।
ਚੰਗਾ ਹਵਾਨਾ, ਬਾਈ ਲੀਟਰ ਦੁੱਧ ਬਾਈ ਕਹਿੰਦਾ ਵੀ ਪੂਰਾ ਤਿਆਰ ਆ, ਡੱਬਾ ਮਾਰ ਕੇ ਤੁਸੀਂ ਭਾਵੇਂ ਲਿਜਾ ਸਕਦੇ ਹੋ।
ਦੋ ਟਾਈਮ ਚ ਹੋਵੇ, ਚਾਰ ਟਾਈਮ ਚ ਹੋਵੇ ਜੀ।
ਦੋ ਟਾਈਮ ਭਾਵੇਂ ਚਾਰ ਟਾਈਮ, ਤਸੱਲੀ ਕਰੇ ਆਪਦੀ, ਹਨਾ?
ਹਾਂਜੀ ਹਾਂਜੀ, ਫੁੱਲ ਤਸੱਲੀ ਕਰਕੇ ਲੈ ਜੀ।
ਠੀਕ ਹੈ। ਤੇ ਕੀ ਰੇਟ ਕਰਤਾ ਜੀ ਇਹਦਾ ਆਪਾਂ?
ਬਹੱਤਰ ਹਜ਼ਾਰ ਰੁਪਈਆ ਮੁੱਲ ਆ ਜੀ ਇਹਦਾ।
ਬਹੱਤਰ ਮਾਨਤਾਨ, ਬਹੱਤਰ ਦੇ ਵਿੱਚੋਂ ਮਿੱਤਰੋ ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਹੋਊਗਾ ਆਏ ਗਏ ਦਾ।
ਬਾਈ ਲੀਟਰ ਦੁੱਧ ਤਿਆਰ ਆ, ਮਗਰ ਬੱਚਾ, ਡੇਢ ਦੋ ਮਹੀਨਿਆਂ ਦੀ ਸੂਈ ਵੀ ਆ।
ਹਾਂਜੀ,
ਓਕੇ, ਦੂਜੇ ਨੰਬਰ ਤੇ ਜੀ।
ਦੂਜੇ ਨੰਬਰ ਤੇ ਤੀਜੇ ਸੂਏ ਸੂਈ ਵੀ ਹੈ ਜੀ।
ਠੀਕ ਆ, ਇਹ ਵੀ ਥੋੜੀ ਜਿਹੀ ਐਚ ਐਫ ਤੇ ਜਰਸੀ ਦਾ ਕ੍ਰੋਸ ਜਾ, ਹਨਾ? ਇਹਦੇ ਥੱਲੇ ਦੁੱਧ ਕਿੰਨਾ ਕੁ ਹੈ?
ਇਹਦੇ ਥੱਲੇ ਬਾਰਾਂ ਲੀਟਰ ਤਿਆਰ ਆ ਜੀ, ਲੀਟਰਾਂ ਨਾਲ ਮਿਲਣ ਵਾਲਾ ਜੀ।
ਓਕੇ, ਤੋਰੋ ਜੀ ਇਹਨੂੰ ਵੀ। ਇਹ ਤੀਜੇ ਸੂਏ ਸੂਈ ਆ ਜੀ। ਕਿੰਨਾ ਚਿਰ ਹੋ ਗਿਆ ਉਹ ਸੂਈ ਨੂੰ?
ਦੋ ਕੁ ਮਹੀਨੇ ਹੋ ਗਏ ਜੀ, ਮਗਰ ਬੱਚੀ ਇਹਦੇ।
ਮਗਰ ਵੱਛੀ ਆ ਜੀ, ਦੋ ਮਹੀਨੇ ਹੋ ਗਏ ਬਾਈ ਕਹਿੰਦਾ ਸੂਈ ਨੂੰ। ਤੇ ਫੇਸ ਕੁਆਲਿਟੀ ਸਰੀਰ ਪੱਖੋਂ ਮਿੱਤਰੋ ਇਹ ਵੀ ਠੀਕ ਹੈ ਤੇ ਦੁੱਧ ਬਾਰਾਂ ਕਿਲੋ ਆ ਦੋਨੇ ਟਾਈਮਾਂ ਦਾ। ਭਾਵੇਂ ਦੋ ਟਾਈਮ ਤਿੰਨ ਟਾਈਮ ਆਪਦੀ ਤੁਸੀਂ ਤਸੱਲੀ ਕਰ ਸਕਦੇ ਹੋ, ਪਰ ਆਪਾਂ ਮਿੱਤਰੋ ਤਸੱਲੀ ਲੈ ਕੇ ਪੂਰੀ ਵੀਡੀਓ ਬਣਾਉਣੇ ਆ। ਬੱਚੀ ਮਿੱਤਰੋ ਆ ਸਾਹਮਣੇ ਖੜੀ ਆ, ਡੇਢ ਦੋ ਮਹੀਨਾ ਦੀ ਬਾਈ ਕਹਿੰਦਾ ਵੀ ਸੂਈ ਵੀ ਆ।
ਆਹ ਬੱਚੀ ਖੜੀ ਹੈ ਜੀ।
ਸੋ ਲਗਾਤਾਰ ਦੋਸਤੋ ਆਪਣੀਆਂ ਵੀਡੀਓ ਆ ਰਹੀਆਂ ਨੇ। ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਇਹਦਾ ਕੀ ਰੇਟ ਕਰਤਾ ਜੀ?
ਇਹਦਾ ਮੁੱਲ ਬਿਆਲੀ ਹਜ਼ਾਰ ਆ, ਜੇ ਬੱਚੀ ਲੈ ਕੇ ਜਾਊਗਾ ਤਾਂ ਨਾਲ ਬਿਆਲੀ ਹਜ਼ਾਰ ਦੀ ਦੇਵਾਂਗੇ, ਜੇ ਬੱਚੀ ਛੱਡ ਕੇ ਜਾਊਗਾ ਅਠੱਤੀ ਹਜ਼ਾਰ ਦੀ ਬੈਠ ਦੇ ਦਾਂਗੇ।
ਅਠੱਤੀ ਦੇ ਦੇਣਾ।
ਹਾਂਜੀ,
ਓਕੇ, ਹੁਣ ਤੀਜੇ ਨੰਬਰ ਤੇ ਗੱਲ ਕਰਦੇ ਹਾਂ, ਹਨਾ?
ਤੀਜੇ ਨੰਬਰ ਤੇ ਜੀ ਚੌਥਾ ਸੂਆ ਗਾਂ ਜੀ।
ਠੀਕ ਹੈ, ਚੌਥਾ ਸੂਆ, ਗਾਂ ਵੱਡੇ ਕੱਦ ਕਾਠ ਵਾਲੀ ਹੈ ਜੀ, ਪੱਕਾ ਮੰਨਦੀ ਆ, ਕੱਚੀ ਜਗ੍ਹਾ ਵਾਲਾ ਕੋਈ ਲਿਜਾ ਸਕਦਾ, ਹਨਾ?
ਥੋੜਾ ਜਿਹਾ ਥੋੜਾ ਜਿਹਾ ਪੱਕਾ ਮੰਨਦੀ ਆ ਜੀ, ਤੇਈ ਕਿਲੋ ਦੁੱਧ ਤਿਆਰ ਆ ਇਸ ਮਾਮਲੇ ਮੈਂ, ਤੇਈ ਲੀਟਰ। ਹਾਂਜੀ ਹਾਂਜੀ
ਹਾਂ, ਤੋਰੋ ਜੀ ਇਹਨੂੰ ਵੀ। ਤੇਈ ਕਿਲੋ ਬਾਈ ਕਹਿੰਦਾ ਵੀ ਦੁੱਧ ਤਿਆਰ ਆ ਤੇ ਬਿਨਾਂ ਬੱਚੇ ਤੋਂ, ਹਨਾ?
ਹਾਂਜੀ,
ਵੱਡੇ ਕੱਦ ਕਾਠ ਵਾਲੀ ਆ, ਵੱਡੀ ਬੇਲ ਵਾਲੀ ਆ, ਫਾਰਮ ਵਾਲੀ ਮਿੱਤਰੋ ਗਾਂ, ਪਰ ਜ਼ਿਆਦੇ ਗਿੱਲੇ ਥਾਂ ਰਹਿਣ ਦੇ ਨਾਲ ਮਿੱਤਰੋ ਪੈਰ ਲੱਗ ਜਾਂਦੇ ਨੇ ਤੇ ਇੱਕ ਦੋ ਮਹੀਨੇ ਮਿੱਤਰੋ ਜਿਹਨੂੰ ਇਹ ਕੱਚੇ ਥਾਂ 'ਚ ਰੱਖ ਲਓਗੇ ਤੇ ਪੈਰ ਇਹਦੇ ਸੈੱਟ ਹੋ ਜਾਣਗੇ।
ਫਿਰ ਆਪਾਂ ਕਹਿਣਾ ਵੀ ਥੋੜ੍ਹਾ ਜਿਹਾ ਪੱਕਾ ਬਣਦੀ ਹੈ, ਕਿਉਂਕਿ ਜ਼ਿਆਦਾ ਜਦੋਂ ਗਿੱਲਾ ਥਾਂ ਰਹਿੰਦਾ, ਫਰਸ਼ਾਂ 'ਤੇ ਰਹਿੰਦੀਆਂ ਨੇ ਸਾਰਾ ਦਿਨ, ਫੁਹਾਰੇ ਚੱਲੀ ਜਾਂਦੇ ਨੇ, ਜਾਂ ਬਾਹਲਾ ਕਈ ਬਾਹਲਾ ਜ਼ਿਆਦਾ ਨਵਾਉਂਦੇ ਨੇ, ਦਿਨ 'ਚ ਚਾਰ ਚਾਰ ਵਾਰੀ ਨਵਾਉਂਦੇ ਨੇ, ਉਹਨਾਂ ਦੇ ਨਾਲ ਮਿੱਤਰੋ ਜਿਹੜੇ ਪੈਰ ਆ ਥੱਲਿਓਂ ਨਰਮ ਹੋ ਜਾਂਦੇ ਨੇ, ਲੱਗ ਜਾਂਦੇ ਆ ਮਾੜੇ ਮੋਟੇ। ਅਤੇ ਜੇ ਤੁਸੀਂ ਕੱਚੇ ਥਾਂ ਰੱਖੋਗੇ, ਹਫ਼ਤੇ ਦਸ ਦਿਨਾਂ ਦੇ ਵਿੱਚ ਹੀ ਮਿੱਤਰ ਜਿਹੜੇ ਇਹਦੇ ਪੈਰ ਪੱਕ ਜਾਣੇ ਆ ਅਤੇ ਲਾਲ ਦਵਾਈ ਦੇ ਨਾਲ ਤੁਸੀਂ ਧੋ ਦੇਣੇ ਆ ਜਿਹੜਾ ਵੀ ਲੈ ਕੇ ਜਾਊਗਾ।
ਫੇਸ ਕੁਆਲਿਟੀ ਬਹੁਤ ਚੰਗੀ ਹੈ ਬੱਚੀ ਥਾਂ।
ਅਤੇ ਦੂਜੀ ਗੱਲ, ਮੇਰੇ ਨਾਲ ਕੋਈ ਗੱਲ ਕਰ ਸਕਦਾ ਜਿਹੜਾ ਭਰਾ ਲੈ ਕੇ ਗਿਆ, ਅਤੇ ਆਪਾਂ ਇਹਦਾ ਪੂਰਾ ਪੱਕਾ ਟਰੀਟਮੈਂਟ ਵੀ ਦੱਸ ਦਿਆਂਗੇ। ਹਾਂਜੀ,
ਇਹਦਾ ਮੁੱਲ ਬਾਹਠ ਹਜ਼ਾਰ ਹੈ ਜੀ।
ਤੀਜੇ ਸੂਏ ਸੂਈ ਵੀ ਆ ਕਿ ਚੌਥਾ?
ਹਾਂਜੀ, ਚੌਥਾ ਸੂਆ ਸੂਈ।
ਚੌਥਾ ਸੂਆ ਸੂਈ ਵੀ ਆ, ਦੁੱਧ ਤੇਈ ਕਿੱਲੋ ਆ, ਦੋ ਟਾਈਮ ਤਸੱਲੀ ਕਰੇ।
ਹਾਂਜੀ, ਚਾਰ ਟਾਈਮ ਤਸੱਲੀ ਕਰੇ, ਦੋ ਟਾਈਮ ਕਰੇ, ਆਪਦੀ ਟਣਕਾ ਕੇ ਲੈ ਜੇ, ਤੇਈ ਲੀਟਰ ਦੁੱਧ ਮਿਣ ਕੇ ਦੇਵਾਂਗੇ ਜੀ।
ਹਾਂ ਠੀਕ ਹੈ।
ਤੇ ਮੁੱਲ ਬਾਹਠ ਹਜ਼ਾਰ ਆਏਗਾ ਤਾਂ ਮਾਨਤਾਨ ਹੋਊ।
ਪੈਰਾਂ ਆਏਗਾ ਇਹਦਾ ਮਾਨਤਾਨ ਹੋ ਜਾਊਗਾ ਜੀ। ਬਾਹਠ ਹਜ਼ਾਰ ਮੁੱਲ ਹੈ, ਦੁੱਧ ਤੇਈ ਲੀਟਰ ਹੈ। ਪਰ ਫਿਰ ਆਪਾਂ ਕਹਿੰਦੇ ਆ ਵੀ ਜਿਹੜਾ ਭਰਾ ਲੈਂਦਾ, ਆਪਣੀ ਵੀਡੀਓ ਦੇਖਦਾ, ਅਤੇ ਆਪਾਂ ਨੂੰ ਕਾਫੀ ਡਾਕਟਰੀ ਦੀ ਨੌਲੇਜ ਆ, ਅਤੇ ਆਪਾਂ ਇਹਦਾ ਟਰੀਟਮੈਂਟ ਦੱਸ ਦਿਆਂਗੇ ਅਤੇ ਪੈਰ ਆ ਜਿਹੜੇ ਮਿੱਤਰੋ ਇਹਦੇ ਸੈੱਟ ਹੋ ਜਾਣਗੇ, ਕਿਉਂਕਿ ਕੱਚੇ ਥਾਂ ਇਹਨੂੰ ਪੰਦਰਾਂ ਵੀਹ ਦਿਨ ਮਹੀਨਾ ਰੱਖਣਾ ਪੈਣਾ ਅਤੇ ਘੱਟ ਨਵਾਉਣਾ ਪੈਣਾ। ਅਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਤਿਹੱਤਰ ਚਾਰ ਪਝੱਤਰ ਚੌਂਹਠ ਚਾਰ ਇਕਾਨਵੇਂ,
ਤਿਹੱਤਰ ਤਿਹੱਤਰ ਚਾਰ ਪਝੱਤਰ ਚੌਂਹਠ ਚਾਰ ਇਕਾਨਵੇਂ, ਤਿਹੱਤਰ ਚਾਰ ਪਝੱਤਰ ਚੌਂਹਠ ਚਾਰ ਇਕਾਨਵੇਂ ਬਾਈ ਦਾ ਫੋਨ ਨੰਬਰ ਹੈ।
ਚੌਂਹਠ ਚਾਰ ਇਕਾਨਵੇਂ।
ਸੋ ਤਿੰਨ ਨਾਗਾ, ਤਿੰਨਾਂ ਦੇ ਚੰਗਾ ਦੁੱਧ ਹੈ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਪਿੰਡ ਹੈਗਾ ਜੀ ਗੋਨਿਆਣਾ ਕਲਾਂ ਅਤੇ ਤਹਿਸੀਲ ਗੋਨਿਆਣਾ ਮੰਡੀ ਅਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ।